ਹੈਲੋ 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 ਭਾਈ ਸਾਹਿਬ ਓਏ ਯਾਰ ਪਿੱਛੇ ਹੋ ਜਾ ਥੋੜਾ ਥੋੜਾ ਯਾਰ ਭਾਈ ਗੁਰਕੇ ਦੇਖੋ ਜਿੰਦਾਬਾਦ ਦੇਖੋ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਇਹ ਕਰਦੇ ਅਸੀਂ ਖੋਸਾ ਜਿੰਦਾਬਾਦ ਇਹ ਕਰਦੇ ਅਸੀਂ ਖੋਸਾ ਜਿੰਦਾਬਾਦ ਓਏ ਕੋਈ ਹੋਰ ਇਧਰ ਸਾਡਾ ਲੋਗ ਸਾਰੇ ਇਧਰ ਆ वादीर्वादी आशीर्वादी आम आदमी पार्टी अज साढ़े छोटे वीर ਰਾਗੁਰ ਤੇਜ ਸਿੰਘ ਖੋਸਾ ਹੋਰਾਂ ਨੂੰ ਜ਼ਿਲ੍ਹਾ ਪਲਾਨਿੰਗ ਬੋਰਡ ਦੇ ਬਤੌਰ ਚੇਅਰਮੈਨ ਇਹਨਾਂ ਨੇ ਅਹੁਦਾ ਸੰਭਾਲ ਲਿਆ ਮੈਂ ਬਾਬਾ ਫਰੀਦ ਦੇ ਚਰਨਾਚ ਗੁਰੂ ਸਾਹਿਬ ਦੇ ਚਰਨਾਚ ਅਰਦਾਸ ਕਰਦਾ ਕਿ ਇਹਨਾਂ ਨੂੰ ਸਾਡੇ ਜ਼ਿਲ੍ਹੇ ਦੇ ਲੋਕਾਂ ਦੀ ਤਨ ਮਨ ਤੇ ਧਨ ਦਾ ਸੇਵਾ ਕਰਨ ਦਾ ਮੱਲ ਬਖਸ਼ਣ ਔਰ ਇਹ ਆਪਣੀ ਇਸ ਜ਼ਿੰਮੇਵਾਰੀ ਨੂੰ ਬੜੀ ਇਮਾਨਦਾਰੀ ਦੇ ਨਾਲ ਨਿਭਾਉਣ ਤੇ ਇਹਨਾਂ ਨੂੰ ਇਹਨਾਂ ਦੇ ਸਾਰੇ ਪਰਿਵਾਰ ਨੂੰ ਮੇਰੇ ਵੱਲੋਂ ਕੋਟਾਂਡ ਕੋਟ ਬਹੁਤ-ਬਹੁਤ ਵਧਾਈ ਬਹੁਤ-ਬਹੁਤ ਸਾਰੇ ਸਮੇਤ ਅੰਮ੍ਰਿਤਸਰ ਦੇ ਖੰਡ ਅਗਲੀ ਫ੍ਰੀ ਕੋਟ ਲਈ ਵਧੀਆ ਪ੍ਰੋਜੈਕਟ ਵੀ ਲਿਆ ਸਕਦੇ ਕਿਉਂਕਿ ਕਈ ਕੰਮ ਫ੍ਰੀ ਕੋਟ ਦੇ ਵਿੱਚ ਆਉਣ ਸਮੇਂ ਕੀਤਾ ਜਾਣਾ ਅਸੀਂ ਲੱਗੇ ਹੋਏ ਆ ਗੁਰੂ ਸਾਹਿਬ ਕਿਰਪਾ ਕਰਨਗੇ ਆ ਵਧੀਆ ਪ੍ਰੋਜੈਕਟ ਲਿਆਵਾਂਗੇ ਪੂਰੇ ਜ਼ਿਲ੍ਹੇ ਦੀ ਕਰਾਂਗੇ ਬਹੁਤ ਲੱਗੇ ਹੋਏ ਆ ਅਸੀਂ ਦੇਖੋ ਜਦੋਂ ਸਾਡੇ ਦੇਸ਼ ਦੇ ਉਹ ਖਲੀਡਰ ਨੇ ਜਦੋਂ ਉਹ ਬੋਲ ਗਏ ਉਹ ਦੱਸ ਗਏ ਕਿ ਇੱਥੇ ਹੁਣ ਅਸੀਂ ਉਹ ਕੰਮ ਕਰਨੇ ਆ ਜਿਹੜੇ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤੇ ਨਹੀਂ ਕਰ ਸਕਿਆ ਹੁਣ ਅਸੀਂ ਜੋ ਖੋਸਾ ਸਾਹਿਬ ਨੇ ਮੈਨੂੰ ਤਾਂ ਇਹਨਾਂ ਤੇ ਬਹੁਤ ਮਾਣ ਹੈ ਕਿਉਂਕਿ ਖੋਸਾ ਸਾਹਿਬ ਜਿੱਥੇ ਵੀ ਜਾਂਦੇ ਰਹੇ ਆ ਜਿਹੜਾ ਕੰਮ ਵੀ ਉਹਨਾਂ ਨੂੰ ਕਰਦਾ ਰਿਹਾ ਹੈ ਇਹ ਪੂਰੀ ਤੰਦੇਹਿ ਨਾਲ ਉਹ ਕਰਦੇ ਰਹੇ ਨੇ ਤੇ ਅਸੀਂ ਹੁਣ ਇਹ ਇਹ ਤਸਨਾ ਚਾਹੁੰਦੇ ਆ ਕਿ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ ਕੰਮ ਨਹੀਂ ਕੀਤੇ ਉਹ ਅਸੀਂ ਕਰਕੇ ਦਿਖਾਵਾਂਗੇ ਔਰ ਖੋਸਾ ਸਾਹਿਬ ਦੇ ਰਾਹੀ ਕਰਕੇ ਦਿਖਾਵਾਂਗੇ ਤੇ ਖੋਸਾ ਸਾਹਿਬ ਨੂੰ ਅਸੀਂ ਇਸ ਗੱਲ ਦੀ ਵਧਾਈ ਦਿੰਦੇ ਆ ਕਿ ਇਹਦੇ ਵਰਗਾ ਬਹੁਤ ਹੀ ਵਧੀਆ ਬੰਦਾ ਮੇਰੇ ਖਿਆਲ ਪੰਜਾਬ ਦੇ ਵਿੱਚ ਨਹੀਂ ਤੇ ਹੁਣੇ ਮਿਲ ਗਏ ਅਸੀਂ ਸਾਰੇ ਇਹਨਾਂ ਦੇ ਨਾਲ ਬਿਲਕੁਲ ਇਹਨਾਂ ਨੂੰ ਕੋਈ ਮੁਸ਼ਕਲ ਨਹੀਂ ਪੇਸ਼ ਹੋਣ ਦਿੱਤੀ ਜਾਏਗੀ ਤੇ ਸਾਰੇ ਜਿੰਨੇ ਸਾਡੇ ਸੱਚੇ ਮਿੱਤਰ ਨੇ ਸਾਡੇ ਦੋਸਤ ਮਿੱਤਰ ਨੇ ਇਹ ਸਾਡੇ ਕੰਮਕਾਰ ਕਰਨ ਵਾਸਤੇ ਇੱਕ ਪੂਰੀ ਟੀਮ ਹੈ ਤੇ ਇਹ ਟੀਮ ਜਿੱਥੇ ਖੋਸਾ ਸਾਹਿਬ ਦੇ ਨਾਮ ਲੱਗੇ ਉੱਥੇ ਬਹੁਤ ਸੁਭਾਗਾ ਦੇਣਾ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਵੱਲੋਂ ਗੁਰਤੇਸ ਸਿੰਘ ਖੋਸਾ ਜੀ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਇਆ ਗਿਆ ਸੁਭਾਗਾ ਦਿਨ ਔਰ ਕਿਉਂਕਿ ਸਰਕਾਰ ਦਾ ਇੱਕ ਸਾਲ ਬਚਿਆ ਬਹੁਤ ਸਾਰੇ ਕੰਮ ਆ ਜਿਹੜੇ ਹਲੇ ਕਰਨ ਵਾਲੇ ਪਏ ਆ ਸੋ ਅਸੀਂ ਕੋਸ਼ਿਸ਼ ਕਰਾਂਗੇ ਤੇਜ਼ੀ ਦੇ ਨਾਲ ਕਿਉਂਕਿ ਪਲੈਨਿੰਗ ਆ ਜਿਹੜੀ ਉਹ ਪਲੈਨਿੰਗ ਬਹੁਤ ਜ਼ਰੂਰੀ ਆ ਸੋ ਸਾਰੇ ਰਲ ਮਿਲ ਕੇ ਜਿੰਨੇ ਵੀ ਹੈਗੇ ਆ ਚੇਅਰਮੈਨ ਸਾਹਿਬ ਦੀ ਜਿਹੜੀ ਹੈਗੀ ਆ ਇਹ ਜ਼ਿੰਮੇਵਾਰੀ ਚੱਕਣਗੇ ਉਹਨਾਂ ਨੂੰ ਦੱਸਾਂਗੇ ਪੂਰੇ ਜ਼ਿਲ੍ਹੇ ਦੇ ਅੰਦਰ ਜੋ-ਜੋ ਪਲਾਨ ਕਰਨ ਵਾਲਾ ਉਹ ਪਲਾਨ ਕਰਕੇ ਉਹਨਾਂ ਨੂੰ ਆਪਣੇ ਚਾੜਾਂਗੇ ਵਿਕਾਸਕਾਰ ਜੀ ਪੈਂਦੀ ਹੁਣੇ ਹੈ ਅਗੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਦੇਖੋ ਪਬਲਿਕ ਨੂੰ ਤਾਂ ਇਹ ਮੈਸੇਜ ਆ ਵੀ ਸਰਕਾਰ ਤੋਂ ਹੀ ਆਉਦੀ ਹੈ ਸਾਰੇ ਕੰਮ ਕਰਾਂਗੇ ਕਿਉਂਕਿ ਜਦੋਂ ਜੇ ਸ਼ਹਿਰ ਦੀ ਗੱਲ ਕਰੀਏ ਤਾਂ 3 ਸਾਲ ਪਹਿਲਾਂ ਜੋ ਸਾਡੀ ਸਰਕਾਰ ਸੀ ਸਾਰਾ ਸ਼ਹਿਰ ਪੱਟਿਆ ਮਿਲਿਆ ਸੀ ਕਿਸੇ ਹੱਦ ਤੱਕ ਅਸੀਂ ਸ਼ਹਿਰ ਨੂੰ ਦੇ ਉਹ ਟੋਏ ਪਰਨ ਚ ਕਾਮਯਾਬ ਹੋਏ ਆ ਜਿਹੜਾ ਸਰਕਾਰ ਇਹਨਾਂ ਨੇ ਸਾਨੂੰ ਪੱਟ ਕੇ ਦਿੱਤੇ ਸੀ ਸੋ ਅਗਲੀ ਜਿਹੜੀ ਪਲਾਨਿੰਗ ਹੈ ਸ਼ਹਿਰ ਨੂੰ ਨਵਾਂ ਬਣਾਉਣਾ ਇੱਕ ਵੱਡਾ ਬਾਈਪਾਸ ਹੈ ਜਿਹੜਾ ਵਿਚਾਰधीन ਹੈ ਸਰਕਾਰ ਦੇ ਉਹ तकरीबन ਉਹ ਵੀ ਸਿਰੇ ਲੱਗਿਆ ਹੋਇਆ ਵੱਡਾ ਬਾਈਪਾਸ ਹੈ ਸ਼ੌਣੀ ਦੇ ਉੱਤੋਂ ਦੀ ਕੰਮੇਣਾ ਨਵਾਂ ਕਿਲਾ ਪਿੰਡਾਂ ਦੇ ਉੱਤੋਂ ਦੀ ਹੋ ਕੇ ਜਿਹੜਾ ਕੋਈ ਸ਼ਹਿਰ ਦੇ ਵਿੱਚ ਦੀ ਆਰਮੀ ਨੂੰ ਲੰਘਣ ਦੀ ਵੀ ਪ੍ਰੋਬਲਮ ਆਉਂਦੀ ਹੈ ਸੋ ਅਸੀਂ ਸਾਰੇ ਉਸ ਤੇ ਲੱਗੇ ਹੋਏ ਨੈਸ਼ਨਲ ਹਾਈਵੇ ਦੇ ਨਾਲ ਵੀ ਗੱਲ ਕਰ ਰਹੇ ਹਾਂ ਸੋ ਜਿਹੜੀਆਂ ਜਿਹੜੀਆਂ ਹੁਣ ਕੋਕੇ ਜ਼ਿੰਮੇਵਾਰੀਆਂ ਚੇਅਰਮੈਨ ਸਾਹਿਬ ਦੇ ਕਲਮ ਨਾਲ ਚੱਲ ਰਹੀਆਂ ਇਹਨਾਂ ਨੂੰ ਵੀ ਜ਼ਿੰਮੇਵਾਰ ਲਾਵਾਂਗੇ ਵੀ ਜਿਆਦਾ ਕਿ ਜਿੱਥੇ ਜਿੱਥੇ ਕੋਈ ਪਲਾਨਿੰਗ ਦੇ ਲੋਕ ਦੱਸਣਗੇ ਵੀ ਐਸ ਪਾਸੇ ਆ ਚੀਜ਼ ਦੀ ਲੋੜ ਹੈ ਤਾਂ ਪਲਾਨ ਕਰਾਂਗੇ ਸਰਕਾਰ ਦੀ ਜ਼ਿੰਮੇਵਾਰੀ ਹੈ ਪਹਿਲਾਂ ਕਿਸੇ ਨੇ ਨਹੀਂ ਜ਼ਿੰਮੇਵਾਰੀ ਨਿਭਾਈ ਨਹੀਂ ਤਾਂ ਹੀ ਤਾਂ 75 ਸਾਲਾਂ ਤੋਂ ਆਪਾਂ ਇਹਨਾਂ ਹਾਲਾਤਾਂ 'ਚ ਜੂਝ ਰਹੇ ਹਾਂ ਸਰ ਆਪਨੀ ਆਪਣਾ ਏਰੀਆ ਜਿਹੜਾ ਜ਼ਿਲ੍ਹਾ ਫਰੀਦਕੋਟ ਦੇ ਪਿੰਕ ਤੋਂ ਬਾਅਦ ਇੰਡਸਟਰੀ ਤੋਂ ਸਖਣਾ ਚੰਗੀ ਸਰ ਆ ਰਹੀ ਹੈ ਜੀ ਇੰਡਸਟਰੀ ਆ ਰਹੀ ਹੈ ਬਹੁਤ ਜਲਦ ਤੁਹਾਨੂੰ ਅਸੀਂ ਉਹਦੀ ਖੁਸ਼ਖਬਰੀ ਦੇਵਾਂਗੇ ਕਿਉਂਕਿ ਅਜ ਤੱਕ ਕਿਤੇ ਵੀ ਨੀ ਪੱਥਰੇ ਹੋ ਜਾ ਨਹੀਂ ਲਾਇਆ ਜਿਹੜਾ ਸਿਰਫ ਪਲੈਨਿੰਗ ਹੋ ਗਈ ਜਦੋਂ ਅਸੀਂ ਕੰਮ ਕਰਦੇ ਆ ਜਿੰਨੇ ਨੀ ਪੱਥਰ ਲਾਏ ਜਿਨ੍ਹਾਂ ਦੇ ਟੈਂਡਰ ਲੱਗੇ ਅਸੀਂ ਉਹਨਾਂ ਦੇ ਲਾਏ ਆ ਸੋ ਸਾਰੇ ਦੇ ਸਾਰੇ ਜਿਹੜੇ ਕੰਮ ਹੈ ਜਿੱਦੇ ਇੰਡਸਟਰੀ ਆਉਗੀ ਉਹਦੇ ਮੁੱਖ ਮੰਤਰੀ ਸਾਹਿਬ ਵੀ ਹੋਣਗੇ ਸਾਰੇ ਆ ਕੇ ਉੱਥੇ ਨੀ ਪੱਥਰ ਰੱਖਣਗੇ ਤੁਹਾਨੂੰ ਸਾਰਿਆਂ ਨੂੰ ਬੁਲਾਵਾਂਗੇ ਤੁਹਾਡਾ ਮੂੰਹ ਮਿੱਠਾ ਕਰਾਵਾਂਗੇ ਸਿਕੰਦਰ ਸਾਹਿਬ ਭਾਈ ਹਾਂਜੀ ਬਤਾਓ ਹਾਈ ਕਿਸ ਤਰ੍ਹਾਂ ਕੀ ਮਸੂ ਹਾਈ ਸਰ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨੈਸ਼ਨਲ ਕਮਿਊਨਰ ਰਿੰਦ ਕੇਜਰੀਵਾਲ ਜੀ ਸਾਡੇ ਸਤਿਕਾਰਯੋਗ ਅ ਸੀਐਮ ਸਾਡੇ ਭਗਵੰਤ ਮਾਨ ਜੀ ਸਾਡੇ ਪਾਰਟੀ ਦੇ ਆਪਣੇ ਆਬਜ਼ਰਵਰ ਸਾਡੇ ਦਿਨੀਸ਼ ਸ਼ੋਦੀਆ ਜੀ ਪੰਜਾਬ ਪ੍ਰਧਾਨ ਅਮਨ अरोड़ा ਜੀ ਸਰ ਸਾਬ ਸਾਬ ਜੀ ਬਾਈ ਸੇਖੋਂ ਜੀ ਐਮਐਲਏ ਸਾਹਿਬ ਫਰੀਦਕੋਟ ਬਾਈ ਜਰਗਤੀ ਆਏ ਆ ਤੇ ਸਾਰੀ ਹੀ ਸਮੁੱਚੀ ਹਾਈ ਕਮਾਂਡ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨਿਮਾਣੇ ਨੂੰ ਇਸ ਕਾਬਲ ਸਮਝਿਆ ਤੇ ਇਹ ਕੁਰਸੀ ਦਾ ਮਾਣ ਬਖਸ਼ਿਆ ਬਾਕੀ ਜੋ ਪਾਰਟੀ ਡਿਊਟੀ ਲਾਉਂਦੀ ਹੈ ਉਹਤੇ ਅਸੀਂ ਖਰੇ ਉੱਤੋਂ ਦੀ ਕੋਸ਼ਿਸ਼ ਕਰੀਦੀ ਆ ਕਿ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਤੇ ਪ੍ਰਿੰਸਟਾ ਨਾ ਕੀਤੀ ਆ ਅਗਲਾ ਕੋਈ ਪਲਾਨ ਬਣਾਇਆ ਸ਼ਹਿਰ ਵਾਸਤੇ ਡਵੈਲਪਮੈਂਟ ਆਸਤੇ ਦੇਖੋ ਜੀ ਅ ਅਭੀ ਤੋ ਹਾਂ ਬੈਠੇ ਹੀ ਆ ਕੋਈ ਗੱਲ ਨਹੀਂ ਤੁਸੀਂ ਕੰਮ ਮੇਰਾ ਪਹਿਲਾਂ ਵੀ ਦੇਖਿਆ ਜਦੋਂ ਵੀ ਕੋਈ ਜ਼ਿੰਮੇਵਾਰੀ ਪੈਂਦੀ ਆ ਤਾਂ ਫਿਰ ਉਹਦੇ ਤੇ ਕੰਮ ਵੀ ਕਰੀਦਾ ਸਾਰਾ ਟੀਮ ਵਰਕ ਕਰਨਾ ਪੈਂਦਾ ਐਮਐਲਏ ਸਾਹਿਬ ਖੜੇ ਆ ਸਾਡੇ ਗੱਡੀ ਦੇ ਇੰਜਨ ਖੜੇ ਆ ਹੈ ਜਦ ਸਭ ਖੜੇ ਆ ਸਾਰਿਆਂ ਦੀ ਰਾਏ ਨਾਲ ਜੋ ਵੀ ਸ਼ਹਿਰ ਲਈ ਕਰਨੀ ਆ ਲੋੜੀਂਦੀਆਂ ਚੀਜ਼ਾਂ ਨੇ ਜਾਂ ਕੁਝ ਵੀ ਡਵੈਲਪਮੈਂਟ ਦੇ ਕੰਮ ਆ ਜਾਂ ਨਵੀਆਂ ਪਲੈਨਿੰਗਸ ਨੇ ਉਹ ਅਸੀਂ ਸਾਰਿਆਂ ਤੇ ਇਕੱਠੇ ਹੋ ਕੇ ਸਾਰੇ ਡਵੈਲਪਮੈਂਟ ਦੇ ਕੰਮ ਕਰਾਂਗੇ ਪੰਜਾਬ ਨੂੰ ਵਧੀਆ ਰੰਗਲਾ ਪੰਜਾਬ ਬਣਾਉਣਾ ਸਾਡੀ ਡਿਊਟੀ ਲੱਗੀ ਹੈ